ਦੁਸ਼ਮਣਾਂ ਦੀ ਫੌਜ ਜਦ ਬਦਰ ਦੀ ਲੜਾਈ ਦੇ ਚੋਂ ਨਸੇ ਮੁਹੰਮਦ ਸਾਹਿਬ ਤੇ ਦੁਸ਼ਮਣ ਪੀਛਾ ਪਏ ਕਰਦੇ ਨੇ, ਲੱਭਦੇ ਪਏ। ਤੇ ਮੁਹੰਮਦ ਸਾਹਿਬ ਨੇ ਦੇਖਿਆ ਇਤਨੀ ਇਹ ਫੌਜ ਹੈ, ਬਹੁਤ ਸਾਰੇ ਨੇ, ਪਕੜ ਲੈਣਗੇ ਮੈਨੂੰ। ਰਸਤੇ 'ਚ ਪਹਾੜ ਦੇ 'ਚ ਗੁਫਾ ਸੀ, ਉਹਦੇ 'ਚ ਚਲੇ ਗਏ, ਛੁਪ ਗਏ। ਕਿਉਂ ਫੌਜ ਨੇ ਤੇ ਉੱਥੋਂ ਲੰਘਣਾ ਸੀ, ਗੁਫਾ 'ਚ ਤੇ ਝਾਤ ਮਾਰਨੀ ਸੀ। ਇੱਕ ਮੱਕੜੀ ਨੇ ਜਾਲਾ ਤਣ ਦਿੱਤਾ। ਜੈਸੇ ਫੌਜ ਪਹਾੜ ਦੇ ਕੋਲੋਂ ਲੰਘਦੀ ਉਸ ਗੁਫਾ ਨੂੰ ਦੇਖਦੀ ਹੈ, ਪਰ ਜੈਸੇ ਜਾਲਾ ਦੇਖਿਆ ਤੇ ਇੱਥੇ ਤੇ ਮੁੱਦਤਾਂ ਹੋਈਆਂ ਨੇ, ਕੋਈ ਗਿਆ ਹੀ ਨਹੀਂ। ਜਾਲਾ ਕ੍ਰਿਸ਼ਮਾ ਹੋ ਗਿਆ। ਜੈਸੇ ਕੀੜੀ ਚਲਦੀ ਹੋਈ ਤਪਦੇ ਹੋਏ ਥੰਮ ਤੇ ਦੇਖ ਕੇ ਪ੍ਰਹਿਲਾਦ ਦਾ ਹੌਸਲਾ ਵੱਧ ਗਿਆ ਸੀ। ਇਹ ਤਪਿਆ ਹੋਇਆ ਥੰਮ ਜੇ ਕੀੜੀ ਨੂੰ ਨਹੀਂ ਜਲਾਉਂਦਾ, ਮੈਨੂੰ ਕੀ ਜਲਾਏ। ਉਸ ਮੱਕੜੀ ਦੇ ਜਾਲੇ ਨੂੰ ਵੇਖ ਕੇ ਫੌਜ ਅੱਗੇ ਲੰਘ ਗਈ, ਮੁਹੰਮਦ ਸਾਹਿਬ ਉੱਥੇ ਹੀ ਸਨ। ਕ੍ਰਿਸ਼ਮੇ ਵਰਤ ਜਾਂਦੇ। ਇਹ ਰੱਬੋਂ ਹੁੰਦਾ, ਇਹ ਪ੍ਰਮਾਤਮਾ ਵੱਲੋਂ ਹੁੰਦਾ। ਇੰਜ ਹੱਥ ਕੀਤਾ, ਪੱਥਰ ਮੋਮ ਹੋ ਗਿਆ। ਤੁਹਾਡੇ ਵਿੱਚੋਂ ਗਏ ਹੋਣੇ ਨੇ ਕਈ ਪੰਜਾ ਸਾਹਿਬ, ਅਜੇ ਵੀ ਪਿਆ ਪੰਜਾ ਲੱਗਿਆ ਸਤਿਗੁਰ। ਗਜ਼ਬ ਦੀ ਗੱਲ ਹੈ, ਹਰ ਇੱਕ ਦਾ ਪੰਜਾ ਉਸ ਵਿੱਚ ਫਿੱਟ ਵੀ ਆ ਜਾਂਦਾ। ਦੇਸ਼ ਦੀ ਵੰਡ ਦੇ ਸਮੇਂ ਔਰ ਉਸ ਤੋਂ ਪਹਿਲੇ ਦੋ ਦਫਾ ਛੈਣਿਆਂ ਤੇ ਹਥੌੜਿਆਂ ਨਾਲ ਤੋੜਨ ਦੀ ਵੀ ਕੋਸ਼ਿਸ਼ ਕੀਤੀ, ਹਥੌੜੇ ਤੇ ਛੈਣੇ ਟੁੱਟ ਗਏ, ਉਹ ਪੰਜਾ ਨਹੀਂ ਟੁੱਟਿਆ ਅਜੇ ਵੀ। ਦਾਸ ਪਿੱਛੋਂ ਜਿਸ ਇਲਾਕੇ ਤੋਂ ਆਇਆ ਉੱਥੋਂ ਕੋਈ 150-200 ਮੀਲ ਪੈਂਦਾ ਸੀ ਪੰਜਾ ਸਾਹਿਬ। ਅਕਸਰ ਸਕੂਲ ਦੇ ਜਦ ਗਰਮੀਆਂ ਦੀ ਛੁੱਟੀਆਂ ਹੁੰਦੀਆਂ ਸਨ ਚਲੇ ਜਾਂਦੇ ਸੀ ਦਰਸ਼ਨ। ਸਾਰਾ ਫਰੰਟੀਅਰ, ਕੁਝ ਅਫਗਾਨਿਸਤਾਨ ਦਾ ਇਲਾਕਾ, ਰਾਵਲਪਿੰਡੀ, ਮੀਆਂ ਵਾਲੀ, ਮੁਲਤਾਨ, ਉਹਨਾਂ ਦਿਨਾਂ 'ਚ ਪੰਜਾ ਸਾਹਿਬ ਜ਼ਰੂਰ ਜਾਂਦਾ ਸੀ। ਬੜੀ ਰੌਣਕ, ਬੜੀ ਗਹਿਮਾ ਗਹਿ, ਬੜੀ ਸਤਿਗੁਰੂ ਦੀ ਉੱਥੇ ਬਖਸ਼ਿਸ਼। ਉਸੇ ਪੰਜੇ 'ਚੋਂ ਪਾਣੀ ਅੱਜ ਵੀ ਨਿਕਲਦਾ, ਉਹ ਝਰਨਾ ਅੱਜ ਵੀ ਚੱਲਦਾ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਐਸਾ ਸਤਿਗੁਰ ਕਰਨਾ ਨਹੀਂ ਚਾਹੁੰਦੇ ਸਨ, ਐਸਾ ਪਰਮਾਤਮਾ ਤੋਂ ਹੋ ਗਿਆ, ਐਸਾ ਈਸ਼ਵਰ ਤੋਂ ਹੋ ਗਿਆ, ਐਸਾ ਈਸ਼ਵਰ ਚਾਹੁੰਦਾ ਸੀ। ਪਰ ਸਿੱਧਾਂ ਨੇ ਆਪਣੀ ਸਿੱਧੀ ਨਾਲ ਸਾਰਾ ਸਰੋਵਰ ਰਤਨਾਂ ਨਾਲ ਭਰ ਦਿੱਤਾ।
ਹੀਰਿਆਂ ਨਾਲ ਭਰ ਦਿੱਤਾ। ਬਈ ਹੁਣ ਗੁਰੂ ਨਾਨਕ ਪ੍ਰਭਾਵਿਤ ਹੋਵੇਗਾ, ਗ੍ਰਸਤੀ ਹੈ, ਪਟਵਾਰੀ ਦਾ ਪੁੱਤ ਹੈ, ਧਨ ਚਾਹੀਦਾ ਹੋਣਾ। ਅਸੀਂ ਦੱਸ ਦਈਏ ਇਹਨਾਂ ਨੂੰ, ਧਨ ਤੇ ਸਾਡੀਆਂ ਅੱਖਾਂ ਦੇ ਇਸ਼ਾਰੇ ਨਾਲ ਪੱਥਰ ਹੀਰੇ ਹੋ ਜਾਂਦੇ, ਸਰੋਵਰਾਂ ਦੇ ਛੋਟੇ ਛੋਟੇ ਵੱਟੇ ਲਾਲ ਤੇ ਰਤਨ ਹੋ ਜਾਂਦੇ। ਬਾਬਾ ਆਇਆ ਪਾਣੀਏ, ਡਿਠੇ ਰਤਨ ਜਵਾਹਰ ਲਾਲਾ। ਫਿਰ ਆਇਆ ਸੁਣ ਨਾਥ ਜੀ, ਪਾਣੀ ਠੌਰ ਨਹੀਂ ਤਿਸ ਤਾਲਾ। ਸਤਿਗੁਰ ਵਾਪਸ ਆ ਗਏ ਤੇ ਖੱਪਰ ਅੱਗੋਂ ਰੱਖ ਕੇ ਕਹਿਣ ਲੱਗੇ, ਭੰਗਰ ਨਾਥ ਜੀ, ਤੁਸੀਂ ਤੇ ਕਹਿੰਦੇ ਹੋ ਜ਼ਮੀਨ ਤੇ ਬੈਠੇ ਹੋਇਆ ਸਾਨੂੰ ਆਸਮਾਨ ਦੀ ਵੀ ਸਮਝ ਹੈ, ਦਿਖਾਈ ਦਿੰਦਾ, ਸਿਆਰਿਆਂ 'ਚ ਕੀ ਹੋ ਰਿਹਾ ਹੈ, ਤਾਰਿਆਂ 'ਚ ਕੀ ਹੋ ਰਿਹਾ ਹੈ, ਹੋਰ ਹੋਰ ਗ੍ਰਹਿ ਨਛੱਤਰਾਂ 'ਚ ਕੀ ਹੋ ਰਿਹਾ ਹੈ, ਤੁਹਾਨੂੰ ਦਿਖਾਈ ਦਿੰਦਾ, ਤੁਸੀਂ ਇਸ ਤਰ੍ਹਾਂ ਕਹਿੰਦੇ ਹੋ। ਪਰ ਤੁਹਾਨੂੰ ਤੇ ਇਹ ਵੀ ਨਹੀਂ ਦਿਖਾਈ ਦਿੰਦਾ ਸਾਹਮਣੇ ਸਰੋਵਰ ਦੇ 'ਚ ਪਾਣੀ ਨਹੀਂ ਹੈ, ਨਹੀਂ। ਉਲਟੀ ਖੇਡ ਵਰਤ ਗਈ, ਉਹਨਾਂ ਦੀ ਸੋਟੀ ਉਹਨਾਂ ਨੂੰ ਪੈ ਗਈ। ਇਹਨੂੰ ਕਹਿੰਦੇ ਨੇ ਉਸ਼ਟ ਲਸ਼ਟ ਕਾ ਅਲੰਕਾਰ। ਊਠ ਦੀ ਪਿੱਠ ਦੇ ਚੋਂ ਲੱਠ ਸੋਟੀ ਕੱਢ ਕੇ ਤੇ ਉਸੇ ਸੋਟੀ ਨਾਲ ਉਸ ਨੂੰ ਚਲਾਉਣਾ। ਉਹ ਸਿੱਧੀ ਜੋ ਉਹਨਾਂ ਸਿੱਧਾਂ ਨੇ ਸਾਹਮਣੇ ਰੱਖੀ ਗੁਰੂ ਨਾਨਕ ਨੇ, ਉਸੇ ਸਿੱਧੀ ਨਾਲ ਚੋਟ ਕੀਤੀ ਗੁਰੂ ਨਾਨਕ ਨੇ ਵੀ ਤੁਹਾਨੂੰ ਤੇ ਇਤਨਾ ਵੀ ਨਹੀਂ ਦਿਖਾਈ ਦਿੰਦਾ ਉੱਥੇ ਪਾਣੀ ਨਹੀਂ ਹੈ, ਤੁਸੀਂ ਮੈਨੂੰ ਪਾਣੀ ਲੈਣ ਵਾਸਤੇ ਤੇ ਭੇਜ ਦਿੱਤਾ। ਇੱਥੇ ਬੈਠਿਆ ਹੋਇਆ ਜਿਹਨੂੰ 200 ਗਜ਼ ਤੇ ਨਹੀਂ ਦਿਖਾਈ ਦਿੰਦਾ ਕਿ ਪਾਣੀ ਨਹੀਂ ਹੈ ਉੱਥੇ, ਉਹਨੂੰ ਆਸਮਾਨਾਂ 'ਚ ਕੀ ਖਾਕ ਦਿਖਾਈ ਦਿੰਦਾ ਹੋਵੇਗਾ। ਸ਼ਬਦ ਜਿਤੀ ਸਿੱਧ ਮੰਡਲੀ ਕੀਤਨ ਆਪਣਾ ਪੰਥ ਉਜਾਲਾ। ਭੱਗਰ ਨਾਥ ਵੀ ਪੈਰੀ ਪੈ ਗਿਆ, ਮਹਾਰਾਜ ਬੋਲੋ, ਤੁਸੀਂ ਇਤਨੇ ਸਮਰੱਥ ਹੋ, ਇਤਨੇ ਪ੍ਰਭਾਵਸ਼ਾਲੀ ਹੋ, ਸਾਨੂੰ ਨਹੀਂ ਪਤਾ। ਉਹ ਜੋ ਫਿਰ ਸਿੱਧਾਂ ਦੇ ਬਚਨ ਨੇ ਤੇ ਸਤਿਗੁਰਾਂ ਨੇ ਉਹਨੇ ਬਚਨਾਂ ਨੂੰ ਸੁਧਾਰ ਕੇ ਜੋ ਜਵਾਬ ਦਿੱਤਾ ਹੈ, ਉਹ ਸਾਰੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ। ਰਾਮਕਲੀ ਮਹੱਲਾ ਪਹਿਲਾ ਸਿੱਧ ਗੋਸ਼ਟ। ਸਿੱਧਾਂ ਨਾਲ ਚਰਚਾ ਕਰਨ ਤੋਂ ਪਹਿਲੇ ਮਹਾਰਾਜ ਨੇ ਪ੍ਰਭੂ ਦੇ ਅੱਗੇ ਅਰਦਾਸ ਵੀ ਕੀਤੀ। ਇਹ ਵੀ ਅਰਜ਼ ਕਰਦੇ, ਸਨਮੁਖ ਸਿੱਧ ਭੇਟਨ ਕੋ ਆਏ, ਨੇਚੋ ਦੇ ਵਡਿਆਈ।
ਇਹ ਪ੍ਰਭੂ, ਇਹ ਬੜੇ ਬੜੇ ਸਿੱਧ ਆਏ ਨੇ ਚਰਚਾ ਕਰਨ ਲਈ, ਤੂੰ ਆਪਣੇ ਨਾਮ ਦੀ ਲੱਜਾ ਰੱਖੀ, ਤੂੰ ਆਪਣੇ ਨਾਮ ਦੀ ਲੱਜਾ ਰੱਖੀ, ਆਪਣੇ ਨਾਮ ਦੀ ਜਿੱਤ ਕਰੇ। ਨਾਨਕ ਦੀ ਜਿੱਤ ਨਹੀਂ ਚਾਹੀਦੀ, ਤੇਰੇ ਨਾਮ ਦੀ ਜਿੱਤ ਚਾਹੀਦੀ। ਸ਼ਬਦ ਜਿਤੀ ਸਿੱਧ ਮੰਡਲੀ, ਸਾਰੇ ਸਿੱਧਾਂ ਨੇ ਹਾਰ ਮੰਨ ਲਈ। ਜਿਵੇਂ ਕੋਈ ਧਨਵਾਨ ਧਨ ਦੇ ਚ ਰੁਕ ਗਿਆ ਤੇ ਡੁੱਬ ਗਿਆ, ਕੋਈ ਪਰਿਵਾਰ ਦੇ ਚ ਡੁੱਬ ਗਿਆ, ਕੋਈ ਪ੍ਰਭੁਤਾ ਦੇ ਚ ਡੁੱਬ ਗਿਆ, ਜੋਗੀ ਰਿਧੀਆਂ ਸਿੱਧੀਆਂ ਦੇ ਚ ਡੁੱਬ ਜਾਂਦੇ। ਮਨੁੱਖ ਦੀ ਸੁਰਤ ਕਿੰਨਾ ਕਿੰਨਾ ਕਾਰਨਾਂ ਕਰਕੇ ਰੁਕ ਸਕਦੀ ਹੈ, ਗੁਰੂ ਨਾਨਕ ਨੇ ਖੁਲਾਸਾ ਵੀ ਕੀਤਾ ਹੈ ਸ੍ਰੀ ਰਾਗ ਵਿੱਚ। ਪਹਿਲੇ ਧਨ ਰੋਕੇਗਾ ਮਨੁੱਖ ਨੂੰ, ਮੋਤੀ ਤਾਂ ਮੰਦਰ ਊਸਰੇ, ਰਤਨੀ ਤਾਂ ਹੋਏ ਜੜਾਓ। ਇਤਨਾ ਧਨਵਾਨ ਹੋਵੇ, ਉਹਦੇ ਮਕਾਨ ਦੀਆਂ ਦੀਵਾਰਾਂ ਵਿੱਚ ਮੋਤੀ ਜੜਤ ਹੋਣ। ਲਾਲ ਕਿਲੇ ਵਿੱਚ ਮੋਤੀ ਜੜਤ ਸਨ, ਹੀਰੇ ਜੜਤ ਸਨ, ਅੰਗਰੇਜ਼ ਕੱਢ ਕੇ ਲੈ ਗਏ ਸੀ। ਮੁਗਲਾਂ ਨੇ ਆਪਣੇ ਮਹਿਲਾਂ 'ਚ ਹੀਰੇ ਮੋਤੀ ਦੀਵਾਰਾਂ ਨਾਲ ਜੜਤ ਕੀਤੇ ਸਨ। ਮੋਤੀ ਤਾਂ ਮੰਦਰ ਊਸਰੇ, ਰਤਨੀ ਤਾਂ ਹੋਏ ਜੜਾਓ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਉ, ਮਤ ਦੇਖ ਭੂਲਾ ਵਿਸਰੇ, ਤੇਰਾ ਚਿੱਤ ਨਾ ਆਵੇ। ਦੂਸਰਾ, ਧਰਤੀ ਤਾ ਹੀਰੇ ਲਾਲ ਜਲਤੀ ਪੜੰਗ ਲਾਲ ਜੜਾਓ, ਮੋਹਣੀ ਮੁਖ ਮਣੀ ਸੋਹੇ ਕਰੇ ਰੰਗ ਪਸਾਓ, ਮਤ ਦੇਖ ਭੂਲਾ ਵਿਸਰੇ, ਤੇਰਾ ਚਿੱਤ ਨਾ ਆਵੇ ਨਾ। ਤੀਸਰਾ, ਸੁਲਤਾਨ ਹੋਮਾ ਮੇਲ ਲਸ਼ਕਰ, ਤਖਤ ਰਾਖਾਂ ਪਾਓ ਰਾਜ ਸਦਾ। ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ। ਇਹ ਵੀ ਰੋਕਦਾ। ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੇ ਭਾਉ, ਮਤ ਦੇਖ ਭੂਲਾ ਵਿਸਰੇ, ਤੇਰਾ ਚਿੱਤ ਨਾ ਆਵੇ ਨਾ। ਅਗਰ ਕੋਈ ਰੁਕਿਆ ਹੈ ਇਹਨਾਂ ਕਰਕੇ, ਕੋਈ ਪਰਮਾਤਮਾ ਤੱਕ ਨਹੀਂ ਪਹੁੰਚ ਸਕਿਆ, ਇਹ ਨਹੀਂ ਪਹੁੰਚਣ ਦਿੰਦੇ। ਸਿੱਧਾਂ ਨੇ ਦੇਖਿਆ ਇਹ ਤੇ ਪ੍ਰਭਾਵਿਤ ਹੀ ਨਹੀਂ ਹੋਇਆ, ਇਹਦੀ ਬਿਰਤੀ ਸੰਸਾਰ ਤੋਂ, ਪਦਾਰਥਾਂ ਤੋਂ, ਰੰਗ ਤੋਂ, ਰੂਪ ਤੋਂ ਉੱਚੀ ਚਲੀ ਗਈ। ਇਹਨੂੰ ਭਰਮਾਣਾ ਬੜਾ ਔਖਾ ਹੈ। ਸਜਦਾ ਕੀਤਾ ਮਛੰਦਰ ਨਾਥ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਗਾਥਾ ਦੇ ਦੂਜੇ ਸ਼ਲੋਕ ਦੇ ਵਿੱਚ ਦੱਸਦੇ ਪਏ ਨੇ, ਪਰਮਾਣੂ ਪਰਯੰਤ ਆਕਾਸੇ ਦੀਪ ਲੋ ਸੇ ਖੰਡਣੇ, ਕੋਈ ਇਤਨੀ ਵੀ ਸਿੱਧੀ ਪ੍ਰਾਪਤ ਕਰ ਲਵੇ ਕਿ ਪਰਮਾਣੂ ਜਿਤਨਾ ਬਾਰੀਕ ਹੋ ਜਾਏ, ਖੰਡਾਂ ਬ੍ਰਹਮੰਡਾਂ ਦਾ ਭਰਮਣ ਕਰਕੇ ਆਵੇ, ਇਤਨੀ ਦੇਰ ਦੇ ਵਿੱਚ, ਕਿਤਨੀ ਦੇਰ ਦੇ ਵਿੱਚ, ਗਛੈਣ ਨੈਣ ਭਾਰੇਣ ਨਾਨਕ, ਜਿਤਨੀ ਦੇਰ ਦੇ ਵਿੱਚ ਅੱਖ ਦੀ ਪਲਕ ਥੱਲੇ ਤੋਂ ਉੱਪਰ ਹੁੰਦੀ, ਇਤਨੀ ਦੇਰ ਦੇ ਵਿੱਚ ਭਰਮਣ ਕਰਕੇ ਆਵੇ, ਗਛੈਣ ਨੈਣ ਭਾਰੇਣ ਨਾਨਕ, ਬਿਨਾ ਸਾਧੂ ਨਾ ਸਿੱਧਿਆ ਤੇ, ਬਿਨਾ ਗੁਰੂ ਦੀ ਸੰਗਤ ਤੋਂ, ਬਿਨਾ ਸਤਸੰਗ ਕੀਤਿਆਂ ਆਤਮਿਕ ਸਿੱਧੀ ਨਹੀਂ ਮਿਲੇਗੀ, ਜੀਵਨ ਦੀ ਸਫਲਤਾ ਨਹੀਂ ਮਿਲੇਗੀ, ਜੀਵਨ ਦੀ ਮੁਕਤੀ ਨਹੀਂ ਮਿਲੇਗੀ। ਕੀ ਹੋਇਆ? ਸਿੱਧੀ ਮਿਲ ਗਈ। ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੇ ਮਨਾ। ਇਹ ਵੀ ਇੱਕ ਮੋਹ ਹੈ। ਜਿਵੇਂ ਧਨ ਦਾ ਮੋਹ ਹੁੰਦਾ ਹੈ, ਪਰਿਵਾਰ ਦਾ ਮੋਹ ਹੁੰਦਾ ਹੈ, ਮਹਿਲ ਮਾੜੀਆਂ ਦਾ ਮੋਹ ਹੁੰਦਾ ਹੈ, ਰਿੱਧੀਆਂ ਸਿੱਧੀਆਂ ਦਾ ਵੀ ਮੋਹ ਹੁੰਦਾ ਹੈ, ਰੁਕ ਜਾਂਦੇ, ਆਖਰੀ ਰੁਕਾਵਟ ਇਹ ਖੜੀ ਹੋ ਜਾਂਦੀ ਹੈ। ਤੋ ਸਾਹਿਬ ਕਹਿੰਦੇ ਨੇ ਇਤਨਾ ਵੀ ਕੋਈ ਸਿੱਧ ਪੁਰਸ਼ ਹੋ ਜਾਏ, ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਤਾਂ ਵੀ ਆਤਮਿਕ ਆਨੰਦ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਵੇਗੀ, ਰਸਤੇ 'ਚ ਰੁਕ ਗਏ। ਕੀ ਹੋਇਆ? ਸਿੱਧ ਹੋ ਗਏ। ਕੀ ਹੋਇਆ? ਇਸ ਨੂੰ ਸਿੱਧੀਆਂ ਮਿਲੀਆਂ ਨੇ। ਫਿਰ ਮਨੁੱਖ ਪਰਮਾਤਮਾ ਦੇ ਮਾਰਗ ਤੇ ਚਲੇ, ਫਿਰ ਕੀ ਕਰੇ, ਕਿਸ ਤੋਂ ਪ੍ਰੇਰਣਾ ਲਵੇ? ਇਹ ਤੀਜਾ ਸ਼ਲੋਕ ਸਰਵਨ ਕਰ ਲਓ, ਆਖਰੀ ਅਰਥ ਕਰਕੇ ਮੈਂ ਸਮਾਪਤੀ ਕਰ ਦੇਣਾ, ਤੁਹਾਨੂੰ ਲੇਟ ਨਾ ਕਰਾਂ।
ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਂਤ ਮਿਥਿਆ।
ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਣ ਮਿਥਿਆ। ਧਰਮ ਦੀ ਯਾਤਰਾ ਕਿਸ ਤੋਂ ਸ਼ੁਰੂ ਹੁੰਦੀ ਹੈ? ਮੌਤ ਤੋਂ। ਮੌਤ ਤੋਂ। ਮਹਾਤਮਾ ਬੁੱਧ ਨੂੰ ਕਿਸੇ ਤੋਂ ਗਿਆਨ ਨਹੀਂ ਮਿਲਿਆ। ਇੱਕ ਅਰਥੀ ਦੇਖ ਲਈ, ਲਾਸ਼ ਦੇਖ ਲਈ, ਇੱਕ ਬੁੱਢੇ ਨੂੰ ਦੇਖ ਲਿਆ, ਇੱਕ ਬਿਮਾਰ ਨੂੰ ਦੇਖ ਲਿਆ, ਕਹਿੰਦੇ ਤੇ ਕੁਝ ਵੀ ਨਹੀਂ ਹੈ ਜਗਤ, ਇਹ ਤੇ ਸਰੀਰ ਦਾ ਅੰਤ ਕੁਝ ਵੀ ਨਹੀਂ। ਮਨ ਬੈਰਾਗੀ ਹੋ ਗਿਆ। ਸੰਵੇਦਨਾ ਜ਼ਿਆਦਾ ਸੀ, ਅਹਿਸਾਸ ਦਾ ਮਾਦਾ ਜ਼ਿਆਦਾ ਸੀ। ਬਾਰੀਕ ਮਨੁੱਖ ਹਰ ਗੱਲ ਨੂੰ ਬੜੀ ਗਹਿਰਾਈ ਨਾਲ ਲੈਂਦਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਜਿਹਨੂੰ ਜਨਮ ਤੇ ਜੀਵਨ ਦਿਖਾਈ ਦਿੰਦਾ ਹੈ, ਤਾਂ ਫਿਰ ਪ੍ਰਬਲ ਲੋਭ ਵੀ ਚਾਹੀਦਾ ਹੈ, ਪ੍ਰਬਲ ਹੰਕਾਰ ਵੀ ਚਾਹੀਦਾ ਹੈ, ਵਾਸ਼ਨਾ ਵੀ ਬੜੀ ਪ੍ਰਬਲ ਚਾਹੀਦੀ ਹੈ। ਪਰ ਜਿਹਨੂੰ ਹਰ ਵਕਤ ਮੌਤ ਹੀ ਦਿਖਾਈ ਦਿੰਦੀ, ਲੋਭ ਸ਼ਾਂਤ ਹੋ ਜਾਏਗਾ। ਬੜੇ ਤੀਰਥਾਂ ਦੇ ਰਟਨ ਕਰਨ ਨਾਲ ਜੋ ਹੰਕਾਰ ਨਹੀਂ ਮਰਿਆ, ਮੌਤ ਦਿਖਾਈ ਦੇਵੇ ਹੰਕਾਰ ਮਰ ਜਾਏਗਾ। ਤੋ ਇਸ ਤੀਜੇ ਸ਼ਲੋਕ ਦੇ ਵਿੱਚ ਗੁਰੂ ਅਰਜਨ ਦੇਵ ਜੀ ਕਹਿੰਦੇ, ਜਾਣੋ ਸਤ, ਇੱਕ ਗੱਲ ਤੂੰ ਸੱਚ ਕਰਕੇ ਜਾਣ, ਹੋਵੰਤੋ ਮਰਣੋ, ਮਰਨਾ ਹੈ, ਆਉਣਾ।
ਮਨੁੱਖ ਦੇ ਸਾਰੇ ਕਰਤੱਵ ਮਨੋਰੰਜਨ ਤੇ ਸਾਰੀ ਭੱਜ ਦੌੜ ਮੌਤ ਨੂੰ ਭੁਲਾਉਣ ਵਾਸਤੇ, ਔਰ ਫਿਰ ਸਾਰੀ ਜ਼ਿੰਦਗੀ ਜਨਮ ਦਿਨ ਮਨਾਈ ਜਾਏ ਤਾਂ ਕਿ ਮੌਤ ਚੇਤੇ ਹੀ ਨਾ ਆਵੇ। ਹੱਦ ਹੋ ਗਈ। ਜਨਮ ਦਿਨ ਉਹ ਤੇ ਹੋ ਗਿਆ, ਹੁਣ ਮਰਨ ਦਿਨ ਚੇਤੇ ਕਰ। ਮਹਾਰਾਜ ਇਹੀ ਕਹਿ ਰਹੇ ਨੇ, ਜਾਣੋ ਸਤ। ਮੈਂ ਫਿਰ ਅਰਜ਼ ਕਰਾਂ, ਧਰਮ ਦੀ ਯਾਤਰਾ ਦੁੱਖ ਦੇ ਗਿਆਨ ਤੋਂ ਹੁੰਦੀ ਏ, ਪਰਮਾਤਮਾ ਦੇ ਗਿਆਨ ਤੋਂ ਨਹੀਂ। ਉਹ ਤੇ ਬਾਅਦ ਚ ਮਿਲਦਾ ਹੈ। ਪਰਮਾਤਮਾ ਦਾ ਗਿਆਨ ਪਰਮਾਤਮਾ ਦੇ ਨਾਲ ਹੀ ਮਿਲਦਾ, ਉਸ ਤੋਂ ਪਹਿਲੇ ਨਹੀਂ ਮਿਲਦਾ। ਰੋਸ਼ਨੀ ਮਿਲ ਗਈ ਹੈ ਜਿਸ ਨੂੰ, ਤਾਂ ਸਮਝ ਲੈਣਾ ਸੂਰਜ ਵੇਖ ਲਿਆ ਉਸਨੇ। ਗਿਆਨ ਮਿਲ ਗਿਆ ਤਾਂ ਭਗਵਾਨ ਮਿਲ ਗਿਆ, ਗਿਆਨ ਮਿਲ ਗਿਆ ਤਾਂ ਪ੍ਰਭੂ ਮਿਲ ਗਿਆ, ਚਾਨਣਾ ਮਿਲ ਗਿਆ ਤਾਂ ਸੂਰਜ ਮਿਲ ਗਿਆ। ਪਹਿਲੇ ਮਨੁੱਖ ਪਰਮਾਤਮਾ ਦੇ ਗਿਆਨ ਕਰਕੇ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ, ਮੌਤ ਦੇ ਗਿਆਨ ਕਰਕੇ। ਮਿੱਥਿਆ ਹੈ, ਕੁਝ ਵੀ ਨਹੀਂ, ਜਗਤ ਕੁਝ ਵੀ ਨਹੀਂ ਹੈ। ਜਦ ਜਗਤ ਤੋਂ ਬੈਰਾਗੀ ਹੋਵੇਗਾ ਤਾਂ ਹੀ ਪਰਮਾਤਮਾ ਦੇ ਮਾਰਗ ਤੇ ਚੱਲੇਗਾ। ਇਸ ਵਾਸਤੇ ਸਤਿਗੁਰੂ ਕਹਿੰਦੇ ਨੇ, ਜਾਣੋ ਸੱਤ, ਇੱਕ ਗੱਲ ਸੱਚ ਕਰਕੇ ਜਾਣ, ਮੌਤ ਹੈ। ਭਗਤ ਕਬੀਰ ਰੋਜ਼ ਰੋਜ਼ ਸ਼ਮਸ਼ਾਨ ਘਾਟ ਤੇ ਚਲੇ ਜਾਂਦੇ ਸਨ। ਮਹਾਤਮਾ ਬੁੱਧ ਵੀ ਆਪਣੇ ਭਿਕਸ਼ੂਆਂ ਨੂੰ ਭੇਜਦੇ ਸਨ। ਮਾਂ ਨੇ ਕਬੀਰ ਨੂੰ ਡਾਂਟਿਆ, ਕਿਸੇ ਦਾ ਸਾਕ ਸੰਬੰਧੀ ਚਲਾਣਾ ਕਰ ਜਾਂਦਾ, ਉਹ ਜਾਂਦਾ ਸ਼ਮਸ਼ਾਨ ਘਾਟ ਤੇ, ਤੂੰ ਰੋਜ਼ ਚਲਾ ਜਾਂਦਾ। ਕਿਉਂਕਿ ਆਲੇ ਦੁਆਲੇ ਦੇ ਮੁਰਦੇ ਵੀ ਬਨਾਰਸ ਦੇ ਜਲਾਏ ਜਾਂਦੇ ਨੇ, ਹੁਣ ਵੀ ਲਾਈਨ ਲੱਗੀ ਹੁੰਦੀ ਹੈ 24 ਘੰਟੇ, ਕੋਈ 16 ਚਿਤਾਵਾਂ ਨੇ ਜਲਦੀਆਂ ਹੀ ਰਹਿੰਦੀਆਂ। ਔਰ ਯਕੀਨ ਜਾਣੋ ਪੂਰਾ ਦਾਹ ਸੰਸਕਾਰ ਵੀ ਨਹੀਂ ਆਉਂਦਾ, ਲੱਕੜੀਆਂ ਸਮੇਤ ਅੱਧੀ ਜਲੀ ਹੋਈ ਲਾਸ਼ ਬ੍ਰਾਹਮਣ ਉਹ ਜਿਹੜੇ ਜਲਾਉਂਦੇ ਨੇ ਗੰਗਾ ਸੁੱਟ ਦਿੰਦੇ, ਕਿਉਂਕਿ ਦੂਜੀ ਲੰਬੀ ਲਾਈਨ ਲੱਗੀ ਹੋਈ। ਕਾਨਪੁਰ ਤੋਂ ਲਾਸ਼ਾਂ ਆਉਂਦੀਆਂ, ਇਲਾਹਾਬਾਦ ਤੋਂ ਆਉਂਦੀਆਂ, ਦਿੱਲੀ ਤੋਂ ਆਉਂਦੀਆਂ, ਕਲਕੱਤੇ ਤੋਂ ਆਉਂਦੀਆਂ। ਉੱਥੇ ਕਿਉਂ? ਕਹਿੰਦੇ ਜਿਹੜਾ ਜਿਸ ਦਾ ਉੱਥੇ ਦਾਹ ਸੰਸਕਾਰ ਹੋਵੇ ਜਾਂ ਉੱਥੇ ਮਰ ਜਾਏ, ਉਹ ਸਿੱਧਾ ਸ਼ਿਵਾਂ ਦੀ ਨਗਰੀ 'ਚ ਜਾਂਦਾ। ਬਸ ਇਹ ਮਨੌਤ ਹੈ। 85 ਸਾਲ ਦੇ ਜਦ ਭਗਤ ਕਬੀਰ ਹੋਏ ਨਾ, ਢੋਰਾ ਡੰਗਰ ਸਮੇਟ ਕੇ ਚੱਲਣ ਲੱਗੇ ਬਨਾਰਸ ਛੋੜ ਕੇ। ਤੇ ਬ੍ਰਾਹਮਣ ਹੁਣ ਪਤਾ ਕੀ ਕਹਿੰਦੇ ਨੇ? ਉਹ ਕਬੀਰ ਆਪਣੇ ਸ਼ਬਦ ਵਿੱਚ ਕਹਿੰਦੇ ਨੇ, ਸਗਲ ਜਨਮ ਸਿਵਪੁਰੀ ਬਿਤਾਇਆ, ਮਰਤੀ ਬਾਰ ਮਗਹਰ ਉਠਦਾਇਆ। ਸਾਰੀ ਜ਼ਿੰਦਗੀ ਤੇ ਰਿਹਾ ਬਨਾਰਸ ਦੇ ਵਿੱਚ, ਔਰ ਮਰਨ ਲੱਗਿਆ ਜਾ ਰਿਹਾ ਮਗਹਰ।
ਮਗਹਰ ਗੋਰਖਪੁਰ ਦੇ ਕੋਲ ਇੱਕ ਛੋਟਾ ਜਿਹਾ ਇਲਾਕਾ ਹੈ, ਹੁਣ ਤੇ ਵੱਡਾ ਕਸਬਾ ਹੋ ਗਿਆ, ਕਿਸੇ ਵਕਤ 150 ਘਰ ਸਨ। ਉਹਦੇ ਬਾਰੇ ਬ੍ਰਾਹਮਣਾਂ ਦਾ ਕਹਿਣਾ ਹੈ ਕਿ ਗਣੇਸ਼ ਨੇ ਸਰਾਪ ਦਿੱਤਾ ਹੋਇਆ ਹੈ, ਜਿਹੜਾ ਇੱਥੇ ਮਰੇਗਾ ਖੋਤੇ ਦੀ ਜੂਨ ਜਾਏ। ਤੋ ਡਰਦਾ ਮਾਰਾ ਹੋਇਆ ਕੋਈ ਹਿੰਦੂ ਤੇ ਜਾਂਦਾ ਹੀ ਨਹੀਂ ਹੈ, ਮੈਂ ਕਿਧਰੇ ਪ੍ਰਾਣ ਨਿਕਲਣ ਤੇ ਫਿਰ ਖੋਤੇ ਦੀ ਜੂਨ ਜਾਵਾਂ। ਕਬੀਰ ਮਗਹਰ ਨੂੰ ਚੱਲ ਪਏ। ਹੁਣ ਜਦ ਬਨਾਰਸ 'ਚ ਰਹਿੰਦਾ ਸੀ ਤੇ ਵੰਡਦੇ ਸਨ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਸਨ, ਪਰ ਜਦ ਅੱਜ ਬਨਾਰਸ ਛੱਡਣ ਲੱਗਾ ਹੈ ਤਾਂ ਮੌਕਾ ਉਹਨਾਂ ਨੇ ਫਿਰ ਵੀ ਹੱਥੋਂ ਨਹੀਂ ਜਾਣ ਦਿੱਤਾ। ਹੁਣ ਵੀ ਭੰਡਦੇ ਪਏ ਨੇ। ਕਹਿੰਦੇ ਸਗਲ ਜਨਮ ਸ਼ਿਵਪੁਰੀ ਬਿਤਾਇਆ, ਮਰਤੀ ਬਾਰ ਮਗਹਰ ਉਠ ਧਾਇਆ, ਕਾਸ਼ੀ ਮਗਹਰ ਸੰਭੀਚਾਰੀ, ਹੋਛੀ ਭਗਤ ਕੈਸੇ ਉਤਰਸ ਪਾਰੀ। ਹੋਛਾ ਹੈ, ਗਾਲ ਕੱਢਦੇ ਨੇ, ਇਹ ਤੇ ਹੋਛਾ ਹੈ। ਇਹਨੇ ਮਗਹਰ ਨੂੰ ਕਾਸ਼ੀ ਜੈਸਾ ਹੀ ਸਮਝ ਲਿਆ, ਇੰਨੀ ਪਵਿੱਤਰ ਨਗਰੀ ਛੱਡ ਕੇ ਜਾ ਰਹੇ। ਕਹਿੰਦੇ ਨੇ ਲੋਈ ਨੇ ਵੀ ਸਮਝਾਇਆ ਸੀ ਕਬੀਰ ਨੂੰ, ਹੁਣ ਅੰਤਿਮ ਸਮੇਂ ਬੁੱਢੇ ਹੋ ਗਏ, ਹੁਣ ਕੀ ਬਨਾਰਸ ਛੱਡਣੀ, ਲੋਕੀ ਇੱਥੇ ਆਉਂਦੇ ਨੇ ਮਰਨ ਵਾਸਤੇ, ਆਪਾਂ ਛੱਡ ਕੇ ਜਾ ਰਹੇ ਹਾਂ। ਕਬੀਰ ਆਪਣੀ ਪਤਨੀ ਨੂੰ ਸਮਝਾਉਂਦੇ ਹੋਇਆਂ ਕਹਿੰਦੇ ਨੇ, ਬੜੇ ਕੀਮਤੀ ਬੋਲ, ਕਹਿਤ ਕਬੀਰ ਸੁਨੋਰੀ ਲੋਈ, ਭਰਮ ਨਾ ਭੂਲੋ ਕੋਈ, ਕਿਆ ਕਾਸ਼ੀ ਕਿਆ ਊਖਰ ਮਗਹਰ, ਰਾਮ ਹਿਰਦੇ ਜੋ ਹੋਈ। ਹਿਰਦੇ 'ਚ ਰਾਮ ਹੋਣਾ ਚਾਹੀਦਾ, ਕੀ ਬਨਾਰਸ ਤੇ ਕੀ ਮਗਹਰ। ਇਸੇ ਵਾਸਤੇ ਬਨਾਰਸ ਦੇ ਬ੍ਰਾਹਮਣ ਕਹਿੰਦੇ ਨੇ, ਹੋਛੀ ਭਗਤ ਕੈਸੇ ਉਤਰਸ ਪਾਰੀ। ਹੋਛਾ ਹੈ। ਕਬੀਰ ਆਪਣੇ ਸ਼ਬਦ ਵਿੱਚ ਕਹਿ ਰਹੇ ਨੇ, ਸਾਰੇ ਮੈਨੂੰ ਹੋਛਾ ਕਹਿ ਰਹੇ ਨੇ। ਕਿਉਂ? ਕਾਸ਼ੀ ਮਗਹਰ ਸੰਭੀਚਾਰੀ, ਹੋਛੀ ਭਗਤ ਕੈਸੇ ਉਤਰਸ ਪਾਰੀ। ਪਰ ਕਬੀਰ ਕਹਿੰਦੇ ਨੇ, ਜੋ ਤਨ ਕਾਸ਼ੀ ਤਜੇ ਕਬੀਰਾ, ਰਮਈਏ ਕਹਾ ਨਿਹੋਰਾ। ਜੇ ਮੈਂ ਇੱਥੇ ਸਰੀਰ ਦਾ ਤਿਆਗ ਕਰ ਦਿਆਂ ਤੇ ਰਾਮ ਦੀ ਬੰਦਗੀ ਕਾਹਨੂੰ ਕਰਦਾ ਰਿਹਾ ਮੈਂ? ਫਿਰ ਪ੍ਰਭੂ ਦਾ ਕੀ ਅਹਿਸਾਨ? ਫਿਰ ਤੇ ਤੁਸੀਂ ਇਹੀ ਆਖੋਗੇ ਬਨਾਰਸ 'ਚ ਮਰਿਆ ਸਿੱਧਾ ਸ਼ਿਵਾਂ ਦੀ ਪੁਰੀ ਗਏ। ਮੈਂ ਮਗਹਰ ਦੇ 'ਚ ਮਰਨਾ ਹੈ ਔਰ ਸਿੱਧਾ ਪ੍ਰਭੂ 'ਚ ਲੀਨ ਹੋਣਾ। ਜੋ ਤਨ ਤਾਂ ਕਾਸੀ ਤਜੇ ਕਬੀਰਾ, ਰਮਈਏ ਕਹਾ ਨਿਹੋਰਾ। ਫਿਰ ਰੱਬ ਦਾ ਕੀ ਅਹਿਸਾਨ ਹੋਇਆ ਇੱਥੇ ਮੈਂ ਮਰ ਜਾਵਾਂ ਤੇ ਮੈਨੂੰ ਮੁਕਤੀ ਮਿਲ ਜਾਏ? ਨਹੀਂ, ਮਗਹਰ ਮਰਾਂਗਾ ਔਰ ਪ੍ਰਭੂ ਵਿੱਚ ਲੀਨ ਹੋਵਾਂਗਾ, ਮੈਂ ਮੁੜ ਕੇ ਨਹੀਂ ਆਵਣਾ। ਬਹੁਰ ਹਮ ਕਾਹੇ ਆਵੇਂਗੇ, ਆਵਨ ਜਾਣਾ ਹੁਕਮ ਤਿਸੇ ਕਾ, ਹੁਕਮੇ ਬੋਝ ਸਮਾਵੇਂਗੇ। ਜਿੰਨੇ ਚਿਰ ਤੱਕ ਉੱਥੇ ਰਿਹਾ ਗਾਲਾਂ ਕੱਢਦੇ ਰਹੇ, ਸਾਰੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਰਹੇ, ਪਰ ਅੱਜ ਵਿਚਾਰਾ ਰੁਖਸਤ ਆਉਣ ਲੱਗਾ ਤਾਂ ਵੀ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ। ਗੋਰਖਪੁਰ ਜਦ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੁਰਬ ਤੇ ਇੱਕ ਹਫ਼ਤਾ ਬਾਅਦ ਮਨਾਇਆ ਜਾਂਦਾ, ਮੈਂ ਪਹੁੰਚਿਆ ਸੀ। ਬਹੁਤ ਪੁਰਾਣੀ ਗੱਲ ਹੈ।
ਤੇ ਮੈਂ ਉੱਥੋਂ ਦੇ ਪ੍ਰੈਜ਼ੀਡੈਂਟ ਨੂੰ ਕਿਹਾ, ਮੈਂ ਕਿਹਾ ਗੱਡੀ ਦਾ ਇੰਤਜ਼ਾਮ ਕਰ ਦਿਓ, ਮੈਂ ਮਗਹਰ ਜਾਣਾ। ਹੱਸ ਪਿਆ, ਕਹਿੰਦੇ ਗਿਆਨੀ ਜੀ ਉੱਥੇ ਤੇ ਕੋਈ ਨਹੀਂ ਜਾਂਦਾ। ਮੈਂ ਕਿਹਾ ਕਬੀਰ ਉੱਥੇ ਸਮਾਏ ਨੇ ਤੇ ਉਹਨਾਂ ਦਾ ਉੱਥੇ ਦੇਵਰਾ ਬਣਿਆ ਹੋਇਆ, ਮੈਂ ਜਾਣਾ। ਕਬੀਰ ਪੰਥੀ ਉੱਥੇ ਰਹਿੰਦੇ, ਆਪਾਂ ਜਾਣਾ। ਹੱਸ ਪਏ, ਉਹਨਾਂ ਨੇ ਮੈਨੂੰ ਡਰਾਈਵਰ ਦੇ ਦਿੱਤਾ, ਚਲੇ ਗਏ। ਇੱਕ ਸਮਾਧ ਜਿਹਾ ਬਣੀ ਹੋਈ ਹੈ, ਥੜਾ ਜਿਹਾ, ਇੱਕ ਪਾਸੇ ਬ੍ਰਾਹਮਣ ਬੈਠਾ, ਉਹ ਮੈਨੂੰ ਖਿੱਚੇ ਵੀ सरदार जी आप आए हैं, ये संत कबीर जी की समाध है, ये बनारस से यहाँ आए थे, ये ब्रह्मज्ञानी हैं, भगत हैं, बहुत बड़े भगत हैं। ਦੂਜੇ ਪਾਸੇ ਮਜੌਰ ਬੈਠਾ ਸੀ ਮੁਸਲਮਾਨ, ਉਹ ਕਹਿਣ ਲੱਗੇ ये पीर फकीर कबीर की दरगाह है, क्योंकि कबीर मज़हब करके ਤੇ ਮੁਸਲਮਾਨ ਸਨ, ये कबीर की दरगाह है। ਉਹ ਆਪਣੇ ਢੰਗ ਨਾਲ ਉਪਮਾ ਕਰਨ ਲੱਗਾ, ਬ੍ਰਾਹਮਣ ਆਪਣੇ ਢੰਗ ਨਾਲ ਮੈਨੂੰ ਖਿੱਚੇ ਤੇ ਮੇਰੇ ਕੋਲ ਵੀ ਨਹੀਂ ਰਿਹਾ ਗਿਆ। ਮੈਂ ਕੋ ਥਾਥੋਂ ਤੇ ਤੰਗ ਆ ਕੇ ਵਿਚਾਰਾ ਇੱਥੇ ਆਇਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ। ਉਹ ਤੇ ਥਾਥੋਂ ਤੰਗ ਹੋ ਕੇ ਆਇਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ। ਜੀਵਦੇ ਜੀ ਗਾਲਾਂ ਪਏ ਕੱਢਦੇ, ਉਹਨੂੰ ਬਨਾਰਸ ਤੋਂ ਕੱਢਿਆ ਤੇ ਹੁਣ ਜਦ ਸਰੀਰ ਨਹੀਂ ਰਿਹਾ, ਉਹਦੀ ਮੜੀ ਦੀ ਪੂਜਾ ਦੇ ਉੱਤੇ ਆਪਣਾ ਧੰਦਾ ਚਲਾਇਆ। ਉਹ ਮਜੌਰ ਤੇ ਦੋਵੇਂ ਮੈਨੂੰ ਕਹਿਣ ਲੱਗੇ, ਬੜੇ ਕਠੋਰ ਸ਼ਬਦ ਆਪ ਬੋਲਤੇ ਹੈ, ਬਹੁਤ ਕਠੋਰਤਾ ਸੇ ਬੋਲਤੇ ਹੈ। ਮੈਂ ਕਿਹਾ ਕਠੋਰਤਾ ਤੇ ਤੁਸੀਂ ਦਿਖਾਈ ਸੀ, ਵਿਚਾਰੇ ਨੂੰ ਬੁਢੇਪੇ 'ਚ ਬਨਾਰਸ ਛੱਡਣੀ ਪਈ ਸੀ, ਤੁਹਾਥੋਂ ਤੰਗ ਆ ਕੇ ਇੱਥੇ ਆਇਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ। ਕਬੀਰ ਕਹਿੰਦੇ ਨੇ ਜੋ ਤਨ ਕਾਸੀ ਤਜੇ ਕਬੀਰਾ, ਜੇ ਮੈਂ ਇੱਥੇ ਮਰ ਗਿਆ, ਇਹਨਾਂ ਨੇ ਕਹਿਣਾ ਸਿੱਧਾ ਸ਼ਿਵਾਂ ਦੀ ਪੁਰੀ 'ਚ ਗਿਆ ਕਿਉਂਕਿ ਇੱਥੇ ਮਰਿਆ। ਕਬੀਰ ਕਹਿੰਦੇ ਨੇ ਇੱਥੇ ਨਹੀਂ ਮਰਨਾ, ਮਗਹਰ ਮਰਨਾ ਹੈ ਔਰ ਖੋਤੇ ਦੀ ਜੂਨ ਵੀ ਨਹੀਂ ਜਾਣਾ, ਪ੍ਰਭੂ ਦੇ ਚ ਲੀਨ ਹੋਣਾ, ਪਰਮਾਤਮਾ ਦੇ ਚ ਲੀਨ ਹੋਣਾ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਇਹ ਰੋਜ਼ ਸ਼ਮਸ਼ਾਨ ਘਾਟ ਚਲਾ ਜਾਂਦਾ ਸੀ। ਇੱਕ ਮਿੰਟ ਹੋਰ ਲਵਾਂ। ਮਾਂ ਨੇ ਡਾਂਟਿਆ, ਰੋਜ਼ ਕਿਉਂ ਜਾਂਦਾ? ਕਬੀਰ ਕਹਿੰਦੇ ਨੇ ਮਾਂ ਮੋਤੀ ਚੁਣਨ ਜਾਣਾ, ਬੜੇ ਮੋਤੀ ਇਕੱਠੇ ਕਰ ਲਿਆਨਾ, ਲੋਕੀ ਚੁਣਨਾ ਭੁੱਲ ਜਾਂਦੇ। ਮਾਂ ਕਹਿਣ ਲੱਗੀ ਦੋ ਵਕਤ ਦੀ ਰੋਟੀ ਘਰ ਨਸੀਬ ਨਹੀਂ ਹੈ, ਤੂੰ ਮੋਤੀ ਚੁਣਨ ਜਾਂਦਾ, ਕਿੱਥੇ ਰੱਖਦਾ?
ਮਾਂ, ਜਿੱਥੇ ਮੈਂ ਰੱਖਦਾ ਕਦੀ ਝਾਤ ਮਾਰੇਂਗੀ, ਮੈਂ ਬੜਾ ਮਾਲਾ ਮਾਲ ਹੋ ਗਿਆ, ਬੜਾ ਮਾਲਾ ਮਾਲ ਹੋ ਗਿਆ। ਭੋਲੀ ਮਾਂ। ਇੱਕ ਦਿਨ ਉਸਨੇ ਪੀਛਾ ਕੀਤਾ, ਕੀ ਦੇਖਿਆ? ਚਿਤਾਵਾਂ ਤੇ ਜਲਦੀਆਂ ਪਈਆਂ ਨੇ, ਕਬੀਰ ਇੱਕ ਪਾਸੇ ਬੈਠੇ ਸਤਨਾਮ ਦੀ ਧੁਨੀ ਅਲਾਪ ਰਹੇ ਨੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਭਾਰਤ ਦੇ ਸਾਰੇ ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ ਤੇ ਕਬੀਰ ਦੇ ਸਾਰੇ ਮੰਦਰਾਂ ਨੂੰ ਸਤਨਾਮੀ ਮੰਦਰ ਕਹਿੰਦੇ ਨੇ। ਬਾਹਰ ਸਤਨਾਮ ਲਿਖਿਆ ਹੁੰਦਾ ਹੈ, ਕਬੀਰ ਸਤਨਾਮ ਜਪਦਾ ਸੀ। ਕਰੀਬਨ ਕੋਈ 92 ਲੱਖ ਦੇ ਕਰੀਬ ਕਬੀਰ ਪੰਥੀ ਨੇ, ਪਰ ਇਹਨਾਂ ਨੂੰ ਕਬੀਰ ਪੰਥੀ ਨਹੀਂ ਕਹਿੰਦੇ, ਸਤਨਾਮੀ ਕਹਿੰਦੇ। ਇਹ ਸਤਨਾਮੀ ਨੇ, ਸਤਨਾਮ ਜਪ, ਸਤਨਾਮ ਦੀ ਧੁਨ ਪਏ ਅਲਾਪਨ। ਮਾਂ ਨੇ ਆ ਕੇ ਮੋਢੇ ਤੇ ਹੱਥ ਰੱਖਿਆ, ਤੂੰ ਤੇ ਕਹਿੰਦਾ ਸੀ ਮੈਂ ਮੋਤੀ ਚੁਣਨ ਆਉਂਦਾ, ਮੋਤੀ ਚੁਣਦਾ ਪਿਆ, ਇਹ ਤੇ ਘਰ ਦੇ 'ਚ ਵੀ ਕਰ ਸਕਦਾ। ਜੇ ਇਹੀ ਮੋਤੀ ਹੈ ਸਤਨਾਮ ਸਤਨਾਮ ਜਪਣਾ, ਇਹ ਤੇ ਘਰ ਦੇ 'ਚ ਵੀ ਕਰ ਸਕਦਾ। ਮਾਂ ਨਹੀਂ, ਉੱਥੇ ਜੀਵਨ ਚੇਤੇ ਆਉਂਦਾ, ਤੋ ਜੀਵਨ ਕਰਕੇ ਸੰਸਾਰ ਚੇਤੇ ਆਉਂਦਾ, ਭੁੱਲ ਜਾਂਦਾ। ਇੱਥੇ ਜਲਦੀਆਂ ਹੋਈਆਂ ਚਿਤਾਵਾਂ ਨੂੰ ਦੇਖ ਕੇ ਮੌਤ ਚੇਤੇ ਆਉਂਦੀ ਹੈ, ਮੌਤ ਚੇਤੇ ਆਉਂਦੀ ਹੈ ਤਾਂ ਪਰਮਾਤਮਾ ਚੇਤੇ ਆਉਂਦਾ, ਈਸ਼ਵਰ ਚੇਤੇ ਆਉਂਦਾ। ਸਾਰੀ ਜ਼ਿੰਦਗੀ ਜਨਮ ਦਿਨ ਮਨਾਉਣ ਵਾਲਾ ਮਨੁੱਖ ਇੱਕ ਗੱਲ ਤੇ ਸਪਸ਼ਟ ਹੋ ਗਈ, ਇਹ ਰੱਬ ਨਾਲ ਨਹੀਂ ਜੁੜ ਸਕਦਾ। ਤੋ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਸ਼ਲੋਕ ਦੇ ਵਿੱਚ ਕਹਿੰਦੇ ਨੇ, ਜਾਣੋ ਸਤ, ਇਹ ਸੱਚ ਕਰਕੇ ਜਾਣ। ਜਾਣੋ ਸਤ ਹੋਵੰਤੋ ਮਰਣੋ, ਮਰਨਾ ਹੋਣਾ, ਦ੍ਰਿਸ਼ਟੇਨ ਮਿਥਿਆ, ਜੋ ਅੱਖਾਂ ਨਾਲ ਦਿਖਾਈ ਦੇ ਰਿਹਾ ਹੈ ਸਭ ਮਿਥਿਆ ਹੈ ਔਰ ਕੁਛ ਨਹੀਂ ਜਾਣਾ, ਤੋ ਵਾਕਈ ਕੁਛ ਨਹੀਂ ਜਾਏਗਾ। ਦੂਸਰੀ ਪੰਕਤੀ ਸਰਵਨ ਕਰੋ ਤੇ ਸਮਾਪਤੀ ਕਰੀਆਂ ਜੀ।
ਕੀਰਤ ਸਾਥ ਚਲੰਤੋ ਚਲੰਥੋ ਭਣੰਤ ਨਾਨਕ ਸਾਧ ਸੰਗੇਣ।
ਕੀਰਤ ਸਾਥ ਚਲੰਤੋ ਬਣੰਤ ਨਾਨਕ ਸਾਧ ਸੰਗੇਣ। ਗੁਰੂ ਦੀ ਸੰਗਤ ਵਿੱਚ ਬੈਠ ਕੇ ਗੁਰੂ ਦੇ ਸ਼ਬਦ ਦਾ ਜੋ ਜਪ ਕੀਤਾ ਹੈ, ਸੁਰਤ ਸ਼ਬਦ ਨਾਲ ਜੋੜੀਏ, ਪ੍ਰਭੂ ਦੀ ਕੀਰਤੀ ਗਾਇਨ ਕੀਤੀ ਹੈ, ਬਸ ਇਹੀ ਨਾਲ ਜਾਏਗੀ, ਹੋਰ ਕੁਝ ਵੀ ਨਾਲ ਨਹੀਂ। ਕੀਰਤ ਸਾਥ ਚਲੰਤੋ ਬਣੰਤ ਨਾਨਕ ਸਾਧ ਸੰਗੇਣ। ਤੋ ਮਨੁੱਖ ਕੀਰਤੀ ਕਿਉਂ ਨਹੀਂ ਕਰਦਾ ਤੇ ਮੌਤ ਨੂੰ ਚੇਤੇ ਕਿਉਂ ਨਹੀਂ ਕਰਦਾ? ਇਹ ਅਗਲੇ ਸ਼ਲੋਕਾਂ 'ਚ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਣਗੇ, ਕੱਲ੍ਹ ਤੁਹਾਡੇ ਸਾਹਮਣੇ ਰੱਖਾਂਗੇ। ਇੱਥੇ ਹੀ ਸਮਾਪਤੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।